ਸੁਣ ਕੇ ਦਿਲ ਖੁਸ਼ ਹੋ ਜਾਣਾ ਤੁਹਾਡਾ ਨੀ ਚੱਕੇ ਝੋਲਾ ਨੇ ਤੇ ਚੜ ਜਾਂਦੀ ਬਸ ਤੇ ਲੱਗੇ ਕਹਨੇ ਵਿੱਚੋਂ ਵਾਰ ਹੋ ਗਈ ਜੱਟ ਦੇ ਨੀ ਚੱਕੇ ਝੋਲਾ ਨੇ ਤੇ ਚੜ ਜਾਵੇਂ ਬਸ ਤੇ ਲੱਗੇ ਕਹਨੇ ਵਿੱਚੋਂ ਵਾਰ ਹੋ ਗਈ ਜੱਟ ਦੇ ਕਾਦ ਕਰਤਾ ਕਰਾਇਆ ਮਾਫ ਸਰਕਾਰ ਨੇ ਨਹੀਂ ਅਡੇ ਉੱਤੇ ਰੰਦੀਆਂ ਖੜੀ ਮਟੋਆ ਪਟਕੇ ਆਧਾਰ ਕਾਰਡ ਦੱਬ ਦੂ ਨਹੀਂ ਤੂੰ ਜਾਣੋ ਹਟਦੀ ਮਟੋਆ ਪਟਕੇ ਆਧਾਰ ਕਾਰਡ ਦੱਬ ਦੂ ਨਹੀਂ ਤੂੰ ਜਾਣੋ ਹਟਦੀ ਉਹ ਪਤਾ ਕੀ ਕਹਿੰਦੀ ਕਹਿੰਦੀ ਉਰੇ ਇਹ ਪੁੱਠੇ ਸਿੱਧੇ ਕਰਦਾ ਸਵਾਲ ਵੇ ਮਨਾਉਣ ਪੰਜ ਸੁੱਖੇ ਛੜਦੇ ਸਿਆਲ ਵੇ ਤੂੰ ਰਹੇ ਪੁੱਠੇ ਸਿੱਧੇ ਕਰਦਾ ਸਵਾਲ ਵੇ ਮਨਾਉਣ ਪੰਜ ਸੁੱਖੇ ਛੜਦੇ ਸਿਆਲ ਵੇ ਮੇਰੀ ਰੱਬ ਨਾਲੇ ਮੇਰੇ ਧਿਆ ਲੱਗਦੀ ਵੇ ਉਹੀ ਸਾਰੀ ਮੇਰ ਰੱਖਦਾ ਸਾਨੂੰ ਗਵਰਨਮੈਂਟ ਦਿੰਦੀ ਆ ਸਹੂਲਤਾਂ ਵੇ ਤੇਰਾ ਕਉਂ ਬਲੱਡ ਘਟਦਾ ਮੈਂ ਤੈਨੂੰ ਕਿੱਥੇ ਦੱਸਾਂ ਸਾਨੂੰ ਗਵਰਨਮੈਂਟ ਦਿੰਦੀ ਆ ਸਹੂਲਤਾਂ ਵੇ ਤੇਰਾ ਕਉਂ ਬਲੱਡ ਘਟਦਾ ਉਹ ਕਹਿੰਦਾ ਐਵੇਂ ਚੱਕਰਾਂ 'ਚ ਜੱਟ ਨੂੰ ਤੂੰ ਪਾਉਨੀ ਆਂ ਨੀ ਕਰੇ ਨਾਉਂਦੀ ਨੀ ਤੇ ਉੱਥੇ ਜਾ ਕੇ ਨਾਉਨੀ ਆਂ ਓਏ ਐਵੇਂ ਚੱਕਰਾਂ 'ਚ ਜੱਟ ਨੂੰ ਤੂੰ ਪਾਉਨੀ ਆਂ ਕਰੇ ਨਾਉਂਦੀ ਨੀ ਤੇ ਉੱਥੇ ਜਾ ਕੇ ਨਾਉਨੀ ਆਂ ਰੱਖੇ ਮਨ ਵਿੱਚ ਮੈਲ ਜੌਣ ਜੋਗਿਏ ਨੇ ਮੋਹਰਾ ਮ ਮਟਦੀ ਮਟਵਾ ਪਟ ਗਿਆ ਆਧਾਰ ਕਾਰ ਦਬ ਨੂੰ ਨਹੀਂ ਆਹੀ ਨਹੀਂ ਤੂੰ ਜਾਣੋ ਹਟਦੀ ਕੀ ਬਾਤ ਓਕੇ ਜੀ ਲੋੜ ਕਰਦੇ